ਲਓ ਜੀ, ਸਰਕਾਰ ਨੇ ਮਹਿਲਾਵਾਂ ਲਈ ਇੱਕ ਵੱਡਾ ਐਲਾਨ ਕਰਤਾ। ਰੱਖੜੀ ਦੇ ਤਿਉਹਾਰ ਮੌਕੇ ਮਹਿਲਾਵਾਂ ਨੂੰ ਜਿਹੜਾ ਸਰਕਾਰ ਇੱਕ ਵੱਡਾ ਤੋਹਫਾ ਦੇਣ ਜਾ ਰਹੀ ਆ, ਤਾਂ ਇਹ ਖਬਰ ਮਹਿਲਾਵਾਂ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਆ, ਧਿਆਨ ਨਾਲ ਸੁਣ ਲੈਣ। ਤਾਂ ਦੱਸ ਦਈਏ ਕਿ ਰੱਖੜੀ ਦੇ ਤਿਉਹਾਰ ਮੌਕੇ ਸਰਕਾਰ ਵੱਲੋਂ ਇੱਕ ਵੱਡਾ ਐਲਾਨ ਕੀਤਾ ਗਿਆ, ਤਾਂ ਬੀਬੀਆਂ ਆਪਣਾ ਜਿਹੜਾ ਜਲਦੀ ਜਲਦੀ ਬੈਂਕ ਅਕਾਊਂਟ ਚੈੱਕ ਕਰ ਲੈਣ। ਤਾਂ ਦੱਸ ਦਿੰਦੇ ਆ ਕਿ ਸਾਲ 2024 ਦੇ ਵਿੱਚ ਹੋਏ ਹਰਿਆਣਾ ਵਿਧਾਨ ਸਭਾ ਚੋਣਾਂ ਦੇ ਵਿੱਚ ਭਾਜਪਾ ਦੇ ਸੰਕਲਪ ਪੱਤਰ ਦਾ ਸਭ ਤੋਂ ਆਕਰਸ਼ਕ ਵਾਅਦਾ ਰਾਹੀਂ ਜਿਹੜਾ ਲਾਡੋ ਲਕਸ਼ਮੀ ਯੋਜਨਾ ਨੂੰ ਲੈ ਕੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਰੱਖੜੀ ਦੇ ਮੌਕੇ ਤੇ ਇੱਕ ਵੱਡਾ ਜਿਹੜਾ ਐਲਾਨ ਕਰ ਸਕਦੇ ਨੇ। ਸੰਭਾਵਨਾ ਕਿ ਇਸ ਰੱਖੜੀ ਤੇ ਹੀ ਮੁੱਖ ਮੰਤਰੀ ਇਸ ਯੋਜਨਾ ਦੀ ਸ਼ੁਰੂਆਤ ਕਰਦੇ ਨੇ। ਇਸ ਦੀ ਸਭ ਤੋਂ ਜਿਹੜੀ ਵੱਡੀ ਵਜ੍ਹਾ ਇਹ ਹੈ ਕਿ ਸਮਾਜਿਕ ਨਿਆਂ ਤੇ ਅਧਿਕਾਰਿਤਾ ਵਿਭਾਗ ਵੱਲੋਂ ਇਸ ਯੋਜਨਾ ਨੂੰ ਲਾਗੂ ਕਰਨ ਲਈ ਇੱਕ ਡਰਾਫਟ ਤਿਆਰ ਕਰਕੇ ਸੀਐਮ ਨੂੰ ਮਨਜ਼ੂਰੀ ਲਈ ਭੇਜ ਦਿੱਤਾ ਗਿਆ। 9 ਅਗਸਤ ਨੂੰ ਰੱਖੜੀ ਹੈ ਤੇ ਸੰਭਾਵਨਾ ਕਿ ਇਸ ਤੋਂ ਪਹਿਲਾਂ ਜਾਂ ਉਸ ਦੇ ਦਿਨ ਹੀ ਮੁੱਖ ਮੰਤਰੀ ਵੱਲੋਂ ਇਹ ਜਿਹੜਾ ਐਲਾਨ ਕੀਤਾ ਜਾ ਸਕਦਾ, ਇਸ ਦੀ ਸ਼ੁਰੂਆਤ ਕੀਤੀ ਜਾ ਸਕਦੀ ਆ। ਸੀਐਮ ਵੱਲੋਂ ਕਿਹਾ ਗਿਆ ਕਿ ਜਿਵੇਂ ਵੀ ਇਸ ਸਕੀਮ ਦਾ ਐਲਾਨ ਹੁੰਦਾ ਤਾਂ ਤੁਸੀਂ ਰਜਿਸਟ੍ਰੇਸ਼ਨ ਜਿਹੜੀ ਵੈਬਸਾਈਟ ਤੋਂ ਸ਼ੁਰੂ ਕਰ ਦਿੱਤੇ ਜਾਣਗੇ। ਭਾਜਪਾ ਦੇ ਸੰਕਲਪ ਪੱਤਰ ਵਿੱਚ 20 ਵੱਡੇ ਵਾਅਦੇ ਸ਼ਾਮਲ ਸੀ, ਜਿਨ੍ਹਾਂ ਵਿੱਚ ਮਹਿਲਾਵਾਂ ਨੂੰ ਹਰ ਮਹੀਨੇ 2100 ਰੁਪਏ ਦੇਣ ਦਾ ਵਾਅਦਾ ਸਭ ਤੋਂ ਜ਼ਿਆਦਾ ਆਕਰਸ਼ਕ ਰਿਹਾ ਤੇ ਸੰਕਲਪ ਪੱਤਰ ਵਿੱਚ ਹਰ ਮਹਿਲਾ ਲਈ ਮਹੀਨੇਵਾਰ ਆਰਥਿਕ ਮਦਦ ਦਾ ਜ਼ਿਕਰ ਕੀਤਾ ਗਿਆ ਸੀ। ਹਾਲਾਂਕਿ ਚੋਣਾਂ ਜਿਹੜੀਆਂ ਜਿੱਤ ਹੋਣ ਤੋਂ ਬਾਅਦ ਭਾਜਪਾ ਨੇ ਸਰਕਾਰ ਕਾਫੀ ਸਮੇਂ ਤੱਕ ਇਸ ਵਾਅਦੇ ਬਾਰੇ ਕੋਈ ਗੱਲ ਨਹੀਂ ਕੀਤੀ ਤੇ ਬਾਅਦ ਵਿੱਚ ਇਹ ਸਾਹਮਣੇ ਆਇਆ ਕਿ ਇਹ ਯੋਜਨਾ ਮਹਿਲਾ ਦੀ ਬਜਾਏ ਸਿਰਫ ਉਹਨਾਂ ਮਹਿਲਾਵਾਂ ਲਈ ਹੋਵੇਗੀ ਜੋ ਗਰੀਬੀ ਰੇਖਾ ਤੋਂ ਹੇਠਾਂ ਜੀਵਨ ਬਤੀਤ ਕਰ ਰਹੀਆਂ ਨੇ। BPL card ਧਾਰਕ। ਹਰਿਆਣਾ ਸਰਕਾਰ ਮੁੱਖ ਮੰਤਰੀ ਲਾਡੋ ਲਕਸ਼ਮੀ ਯੋਜਨਾ ਨੂੰ ਚਾਰ ਪੜਾਵਾਂ ਵਿੱਚ ਸ਼ੁਰੂ ਕਰੇਗੀ। ਸਮਾਜਿਕ ਨਿਆਂ ਤੇ ਅਧਿਕਾਰਿਤਾ ਮੰਤਰਾਲੇ ਦੇ ਸੂਤਰਾਂ ਮੁਤਾਬਕ ਪਹਿਲੇ ਪੜਾਅ ਵਿੱਚ ਉਹ ਮਹਿਲਾਵਾਂ ਸ਼ਾਮਲ ਕੀਤੀਆਂ ਜਾਣਗੀਆਂ ਜੋ ਆਰਥਿਕ ਤੌਰ ਤੇ ਬਹੁਤ ਹੀ ਕਮਜ਼ੋਰ ਨੇ। ਹਰਿਆਣਾ ਦੇ ਵਿੱਚ BPL, ਜਿਨ੍ਹਾਂ ਦੀ ਸਾਲਾਨਾ ਆਮਦਨ 1.80 ਲੱਖ ਤੋਂ ਘੱਟ ਆ, ਰਾਸ਼ਨ ਕਾਰਡ ਧਾਰਕਾਂ ਦੀ ਗਿਣਤੀ ਲਗਭਗ 46 ਲੱਖ ਆ ਤੇ ਸੰਭਾਵਨਾ ਕਿ ਪਰਿਵਾਰ ਪਛਾਣ ਪੱਤਰ ਵਿੱਚ ਦਰਜ ਆਮਦਨ ਦੇ ਆਧਾਰ ਤੇ ਉਹਨਾਂ ਪਰਿਵਾਰਾਂ ਦੀਆਂ ਮਹਿਲਾਵਾਂ ਨੂੰ ਪਹਿਲ ਦਿੱਤੀ ਜਾਵੇਗੀ ਜਿਨ੍ਹਾਂ ਦੀ ਸਾਲਾਨਾ ਆਮਦਨ 1 ਲੱਖ ਤੋਂ ਵੀ ਘੱਟ ਆ। ਸਰਕਾਰ ਵੱਲੋਂ ਕਮਜ਼ੋਰ ਬੇਟੀਆਂ ਤੇ ਭੈਣਾਂ ਦੇ ਅੰਕੜੇ ਇਕੱਠੇ ਕੀਤੇ ਗਏ ਨੇ। ਇਹਨਾਂ ਅੰਕੜਿਆਂ ਦੇ ਆਧਾਰ ਤੇ ਉਹ ਮਹਿਲਾਵਾਂ ਜੋ ਰੁਜ਼ਗਾਰ ਵਿੱਚ ਨੇ ਜਾਂ ਰਿਟਾਇਰਮੈਂਟ ਤੋਂ ਬਾਅਦ ਪੈਨਸ਼ਨ ਲੈ ਰਹੀਆਂ ਨੇ ਜਾਂ ਸਰਕਾਰ ਤੋਂ ਹੋਰ ਆਰਥਿਕ ਲਾਭ ਪ੍ਰਾਪਤ ਕਰ ਰਹੀਆਂ ਨੇ, ਉਹਨਾਂ ਨੂੰ ਇਸ ਯੋਜਨਾ ਦੇ ਪਹਿਲੇ ਪੜਾਅ 'ਚ ਸ਼ਾਮਲ ਨਹੀਂ ਕੀਤਾ ਜਾਵੇਗਾ। ਹਰਿਆਣਾ ਵਿੱਚ ਲਗਭਗ 8.5 ਲੱਖ ਮਹਿਲਾਵਾਂ ਅਜਿਹੀਆਂ ਨੇ ਜੋ ਵਿਧਵਾ, ਨਿਰਾਸ਼ਿਤ ਜਾਂ ਪਰਿਤਿਅਕਤਾ ਪੈਨਸ਼ਨ ਲੈ ਰਹੀਆਂ ਨੇ। ਹਰਿਆਣਾ ਵਿੱਚ 18 ਤੋਂ 60 ਸਾਲ ਦੀ ਉਮਰ ਦੇ ਵਿੱਚ ਜਿਹੜੇ ਵਿਚਕਾਰ ਲਗਭਗ 75 ਲੱਖ ਮਹਿਲਾਵਾਂ ਨੇ ਤੇ ਦੂਜੇ, ਤੀਜੇ, ਚੌਥੇ ਪੜਾਅ ਦੇ ਵਿੱਚ ਸਰਕਾਰ ਉਹਨਾਂ ਸਾਰੀਆਂ ਮਹਿਲਾਵਾਂ ਨੂੰ ਇਸ ਯੋਜਨਾ ਨਾਲ ਜੋੜੇਗੀ ਜੋ ਸਰਕਾਰ ਵੱਲੋਂ ਤੈਅ ਕੀਤੇ ਗਏ ਮਾਪਦੰਡਾਂ ਤੇ ਖਰੀਆਂ ਉਤਰਨਗੀਆਂ।